ਆ ਲਓ ਜੀ, ਦਰਸ਼ਨ ਕਰੋ ਤੁਸੀਂ ਛੇਵੇਂ ਪਾਤਸ਼ਾਹ ਦੇ ਚੋਲਾ ਸਾਹਿਬ ਦੇ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਬਵੰਜਾ ਕਲੀਆਂ ਵਾਲੇ ਚੋਲੇ ਸਾਹਿਬ ਦੇ, ਤੇ ਜਿਹਦੇ ਵਿੱਚੋਂ ਜਹਾਂਗੀਰ ਦੇ ਕਿਲ੍ਹੇ ਦੇ ਵਿੱਚੋਂ, ਜੇਲ੍ਹ ਦੇ ਵਿੱਚੋਂ ਗੁਰੂ ਪਾਤਸ਼ਾਹ ਜੀ ਨੇ ਬਵੰਜਾ ਜਾਣਿਆਂ ਨੂੰ ਰਿਹਾ ਕਰਵਾਇਆ ਸੀ। ਪਰ ਉਹ ਬਵੰਜਾ ਦੇ ਵਿੱਚ ਇਕੱਲੇ ਰਾਜੇ ਨਹੀਂ ਸਨ, ਉਹ ਗਰੀਬ ਜਿਹੜੇ ਗਰੀਬ ਗੁਰਬੇ ਸਨ, ਉਹ ਸਾਰੇ ਦੇ ਸਾਰੇ ਸਨ। ਜਿਹੜੇ ਰਾਜੇ ਸਨ ਉਹ ਤਾਂ ਸਿਰਫ ਬਾਈ ਧਾਰ ਦੇ ਰਾਜੇ ਸੀ, ਜਿਹੜੇ ਹਿੰਦੂ ਰਾਜੇ ਸਨ, ਅਤੇ ਉਹ ਦਸ ਬਾਰਾਂ ਹੋਣਗੇ, ਬਾਕੀ ਸਾਰੇ ਗਰੀਬ ਲੋਕ ਸਨ। ਕਿਉਂਕਿ ਜੇ ਤਾਂ ਇਕੱਲੇ ਰਾਜੇ ਸਨ, ਫਿਰ ਬਾਕੀ ਗਰੀਬ ਉੱਥੇ ਕੋਈ ਵੀ ਹੈ ਨਹੀਂ ਗਾ ਸੀ। ਹੁਣ ਚਲੋ ਇਹ ਤਾਂ ਹੁਣ ਸਾਰਾ ਕੁਝ ਇਤਿਹਾਸ ਵਿੱਚ ਲਿਖਿਆ ਮਿਲਦਾ ਵਾ ਵੀ ਉੱਥੇ ਬਾਈ ਧਾਰ ਦੇ ਰਾਜੇ ਸਨ, ਹੋਰ ਗਰੀਬ ਗੁਰਬੇ ਲੋਕ ਸਨ। ਪਰ ਇਹ ਗੁਰਬਾਣੀ ਵੀ ਇਸ ਗੱਲ ਦਾ ਵਿਰੋਧ ਕਰਦੀ ਹੈ, ਨਾਨਕ ਤਿਨ ਕੇ ਸੰਗ ਸਾਥ, ਕਿਹਨਾਂ ਦੇ? ਨੀਚੀ ਹੂੰ ਅਤ ਨੀਚ, ਜਿਹੜੇ ਸਭ ਤੋਂ ਨੀਵੇਂ। ਗੁਰੂ ਪਾਤਸ਼ਾਹ ਤੇ ਅਕਾਲ ਪੁਰਖ ਸਦਾ ਉਹਨਾਂ ਨਾਲ ਹੈ।